ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜੋ ਗੱਲ ਕਰਨ ਜਾ ਰਿਹਾ, ਨਹਿਰੀ ਪਾਣੀ ਤੇ ਬਿਜਲੀ ਦੀ ਸਪਲਾਈ, ਬਿਜਲੀ ਸਪਲਾਈ ਸਹੀ ਨਾ ਹੋਣ ਬਾਰੇ। ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਲੁਬਾਣਿਆਂ ਵਾਲੀ ਧਰਨੇ ਦਾ ਅੱਜ ਤੀਜਾ ਦਿਨ ਆ, ਜਿਸ ਕਰਕੇ ਦਸ ਵਜੇ ਤੋਂ ਸੜਕ ਜਾਮ ਕੀਤੀ ਹੋਈ ਹੈ। ਪਰ ਜਿਹੜੇ ਸਿੱਧੂ ਮੂਸੇਵਾਲਾ ਦੇ ਭੋਗ ਤੇ ਜਾ ਰਹੇ ਨੇ, ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ। ਬਾਕੀ ਪਰਸੋਂ ਸ਼ਾਮ ਨੂੰ ਸ੍ਰੀ ਮੁਕਤਸਰ ਸਾਹਿਬ ਦੇ ਜਨਰਲ ਸਕੱਤਰ ਨਿਰਮਲ ਸਿੰਘ ਜੱਸਿਆਣਾ ਭੁੱਖ ਮਰਨ ਵਰਤ ਤੇ ਬਹਿ ਚੁੱਕੇ ਨੇ, ਫਿਰ ਵੀ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ। ਤਾਂ ਕਰਕੇ ਕੱਲ੍ਹ ਸੁਖਦੇਵ ਸਿੰਘ ਬੁੜਾ ਗੁੱਜਰ ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ ਵੱਲੋਂ ਮੀਟਿੰਗ ਕੀਤੀ। ਮੁਕਤਸਰ ਤੋਂ ਕੋਟਕਪੂਰਾ ਰੋਡ ਟੋਲ ਪਲਾਜ਼ਾ ਬੜਿੰਗ, ਮੁਕਤਸਰ ਤੋਂ ਜਲਾਲਾਬਾਦ ਸੋਹਣੇ ਵਾਲਾ ਬੱਸ ਅੱਡਾ, ਮੁਕਤਸਰ ਤੋਂ ਮਲੋਟ ਔਲਖ, ਮਲੋਟ ਤੋਂ ਡੱਬਵਾਲੀ ਵਿੱਚ ਲੰਬੀ, ਗਿੱਦੜਬਾਹੇ ਤੋਂ ਮਲੋਟ ਨੈਸ਼ਨਲ ਹਾਈਵੇ, ਮਤਲਬ ਦਸ ਵਜੇ ਤੋਂ ਧਰਨਾ ਲੱਗਿਆ ਹੋਇਆ ਅਣਮਿੱਥੇ ਸਮੇਂ ਲਈ ਚੱਕਾ ਜਾਮ ਚੱਕਾ ਜਾਮ ਕੀਤਾ ਹੋਇਆ। ਪਰ ਜਿਹੜੇ ਸਿੱਧੂ ਮੂਸੇਵਾਲੇ ਦੇ ਭੋਗ ਤੇ ਜਾ ਰਹੇ ਨੇ, ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ। ਪਰ ਧਰਨਾ ਲੁਬਾਣਿਆਂ ਵਾਲੀ ਤਾਂ ਧਰਨਾ ਪਹਿਲਾਂ ਦੀ ਤਰ੍ਹਾਂ ਚੱਲਦਾ ਰਹੇਗਾ। ਇੱਥੇ ਮੈਂ ਇੱਕ ਗੱਲ ਨੋਟ ਕਰਵਾ ਦੇਵਾਂ, ਕੱਲ੍ਹ ਨਵੀਂ ਬਣਾਈ ਜਥੇਬੰਦੀ ਦੇ ਪੰਜਾਬ ਦੇ ਆਗੂ ਨੇ ਵੀਡੀਓ ਬਣਾ ਕੇ ਕਿਹਾ ਕਿ ਅਸੀਂ ਮੰਗ ਪੱਤਰ ਦਿੱਤੇ ਸੀ ਸਾਰੇ ਐਮਐਲਏਆਂ ਨੂੰ, ਅਸੀਂ ਮੰਗ ਪੱਤਰ ਦਿੱਤੇ, ਕਹਿੰਦਾ ਅਸੀਂ ਤਾਂ ਛੇ ਘੰਟੇ ਕਿਹਾ ਸੀ, ਪ੍ਰਸ਼ਾਸਨ ਨੇ ਸੱਤ ਘੰਟੇ ਲਾਈਟ ਛੱਡਤੀ। ਤਾਂ ਖੁਦ ਸੋਚੋ, ਜਿਹੜੀ ਬਿਜਲੀ ਅੱਠ ਘੰਟੇ ਆਉਣ ਲੱਗੀ ਆ, ਇਹ ਸੰਯੁਕਤ ਕਿਸਾਨ ਮੋਰਚੇ ਦੇ ਮੰਗ ਪੱਤਰ ਕਰਕੇ ਆਉਣ ਲੱਗੀ ਆ। ਜਗਜੀਤ ਸਿੰਘ ਡੱਲੇਵਾਲ ਜੀ ਦੀ ਅਗਵਾਈ ਹੇਠ ਜੋ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ, ਮੁੱਖ ਮੰਤਰੀ ਜੀ ਨਾਲ ਮੀਟਿੰਗ ਹੋਈ, ਲਗਾਤਾਰ ਮੰਗ ਪੱਤਰ ਦਿੱਤੇ। ਕਈ ਦਿਨਾਂ ਤੋਂ ਪੰਜਾਬ ਸਰਕਾਰ ਨਾਲ ਗੱਲਬਾਤ ਜਾਰੀ ਰੱਖੀ, ਗੱਲਬਾਤ ਕਰਦੇ ਰਹੇ।
ਜਿਸ ਨੂੰ ਅਮਲੀ ਰੂਪ ਪਰਸੋਂ ਤੇਈ ਜਥੇਬੰਦੀਆਂ ਨੇ ਜਲੰਧਰ ਮੀਟਿੰਗ ਕੀਤੀ ਸੀ। ਡੱਲੇਵਾਲ ਸਾਹਿਬ ਜੀ ਵੀ ਆਏ ਹੋਏ ਸੀ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਤਾਂ ਸੋਚੋ, ਤੇਈ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਪੂਰਾ ਜ਼ੋਰ ਲਾਇਆ ਪਿਛਲੇ ਕਈ ਦਿਨਾਂ ਤੋਂ, ਪਰ ਨਵੀਆਂ ਬਣੀਆਂ ਜਥੇਬੰਦੀਆਂ ਕਹਿ ਰਹੀਆਂ ਕਿ ਇਹ ਸਾਡੇ ਮੰਗ ਪੱਤਰਾਂ ਕਰਕੇ ਬਿਜਲੀ ਦੀ ਸਪਲਾਈ ਸੱਤ ਘੰਟੇ ਆਉਣ ਲੱਗ, ਸਗੋਂ ਅਸੀਂ ਛੇ ਘੰਟੇ ਕਿਹਾ ਸੀ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਿਸਾਨਾਂ ਨੂੰ ਗੁੰਮਰਾਹ ਕਰਨਾ ਬੰਦ ਕੀਤਾ ਜਾਵੇ। ਕਿਸਾਨ ਸਮਝ ਚੁੱਕੇ ਨੇ ਨਵੀਆਂ ਜਥੇਬੰਦੀਆਂ ਕਿਉਂ ਬਣੀਆਂ ਨੇ। ਕਿਸਾਨ ਨਵੀਆਂ ਜਥੇਬੰਦੀਆਂ ਦੇ ਝਾਂਸੇ ਵਿੱਚ ਨਹੀਂ ਆਉਣਗੇ, ਤਾਂ ਅਜਿਹਾ ਝੂਠ ਬੋਲਣਾ ਬੰਦ ਕੀਤਾ ਜਾਵੇ। ਇੱਕ ਦਿਨ ਦਾ ਕੰਮ ਨਹੀਂ ਸੀ। ਮੈਂ ਹੈਰਾਨ ਆ ਕਿ ਤੁਹਾਡੀ ਇੱਕ ਦਿਨ ਦੇ ਵਿੱਚ ਪੂਰੀ ਮੰਗ ਮੰਨੀ ਗਈ, ਉਹ ਵੀ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਐਮ ਐਲ ਏ ਨੂੰ ਮੰਗ ਪੱਤਰ ਦਿੱਤਾ ਤੇ ਮੰਗ ਤੁਹਾਡੀ ਮੰਨੀ ਗਈ ਹੈ, ਤਾਂ ਕਮਾਲ। ਤੇ ਬਾਕੀ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਧਰਨਾ ਜਾਰੀ ਰਹੇਗਾ, ਕਿਉਂਕਿ ਕੁਝ ਗੱਲਾਂ ਨੇ, ਜਿਵੇਂ ਕਿ ਉੱਥੇ ਵੀਡੀਓ ਪਈ ਸੀਗੀ ਇੱਕ, ਬਿਜਲੀ ਨਾ ਆਉਣ ਕਰਕੇ ਸੁੱਕ ਰਹੀ ਝੋਨੇ ਦੀ ਪਨੀਰੀ, ਪੱਲਿਓਂ ਪੈਸੇ ਖਰਚ ਟੈਂਕਰਾਂ ਰਾਹੀਂ ਪਾਣੀ ਲਿਆ ਕੇ ਫਸਲਾਂ ਨੂੰ ਬਚਾ ਰਹੇ ਨੇ ਕਿਸਾਨ। ਤਾਂ ਜਿੱਥੇ ਕਹਿ ਰਹੇ ਨੇ ਕਿ ਸਬਰ ਰੱਖੋ, ਸਰਕਾਰ ਨੂੰ ਟਾਈਮ ਦਿਓ, ਨਹਿਰਾਂ 'ਚ ਪਾਣੀ ਹੈ ਨਹੀਂ, ਮੋਟਰਾਂ ਦੀ ਸਪਲਾਈ ਆ ਰਹੀ ਹੈ। ਪੰਦਰਾਂ ਜੂਨ ਤੋਂ ਝੋਨਾ ਲੱਗਣਾ ਸਟਾਰਟ ਹੋ ਜਾਣਾ, ਕਿਉਂਕਿ ਜਿਹੜੇ ਕਿਸਾਨ ਦਸ ਜੂਨ ਤੋਂ ਝੋਨਾ ਲਾਉਣ ਲੱਗ ਜਾਣਗੇ ਤਾਂ ਜ਼ਿਆਦਾਤਰ ਲੋਕਾਂ ਨੇ ਦੋਸ਼ ਲਾਉਣਾ, ਸਰਕਾਰ ਦੇ ਬੰਦਿਆਂ ਨੇ ਦੋਸ਼ ਲਾਉਣਾ, I T cell ਨੇ ਦੋਸ਼ ਲਾਉਣਾ ਕਿ ਇਹ ਤਾਂ ਕਿਸਾਨ ਜਥੇਬੰਦੀਆਂ ਵਾਲੇ ਨੇ।
ਕਿਸਾਨ ਜਥੇਬੰਦੀਆਂ ਵਾਲੇ ਸਿੱਧੀ ਬਿਜਾਈ ਵੀ ਕਰੀ ਬੈਠੇ ਨੇ, ਪਰ ਪਾਣੀ ਲਈ ਮੋਟਰਾਂ ਦੀ ਸਪਲਾਈ ਲਈ ਬਿਜਲੀ ਨਹੀਂ ਆ ਰਹੀ। ਤੇ ਬਾਕੀ ਹੋਰ ਬਹੁਤ ਗੱਲਾਂ ਨੇ। ਕਿਸਾਨ ਦੀਆਂ ਮੁਸ਼ਕਲਾਂ ਸਿਰਫ ਉਹੀ ਸਮਝ ਸਕਦੇ ਆ ਜਿਹੜੇ ਖੇਤੀ ਕਰਦੇ ਆ, ਦੂਜੇ ਲਈ ਤਾਂ ਖੇਤੀ ਬੜੀ ਲਾਹੇਵੰਦ ਹੈ। ਸੋ ਧੰਨਵਾਦ ਜੀ। ਤਾਂ ਅਗਲੀ ਗੱਲਬਾਤ ਲਈ ਫੇਰ ਮੈਂ ਲਾਈਵ ਹੋਵਾਂਗਾ। ਧੰਨਵਾਦ।